Waheguru ji ਕਾ khalsa, waheguru ਜੀ ਕੀ ਫਤਿਹ। ਇੱਕ ਰਾਜਾ ਜੋ ਬਹੁਤ ਹੀ ਬਜ਼ੁਰਗ ਹੋ ਚੁੱਕਾ ਸੀ, ਪਰ ਉਹ ਮਾਇਆ ਜਾਲ ਵਿੱਚੋਂ ਛੁੱਟ ਨਹੀਂ ਸੀ ਰਿਹਾ। ਵਾਲ ਚਿੱਟੇ ਹੋ ਚੁੱਕੇ ਸਨ, ਸਰੀਰ ਕਮਜ਼ੋਰ ਹੋ ਚੁੱਕਿਆ ਸੀ, ਪਰ ਰਾਜਗੱਦੀ ਦਾ ਮੋਹ ਛੱਡਣ ਨੂੰ ਤਿਆਰ ਨਹੀਂ ਸੀ। ਉਸ ਦਾ ਬੇਟਾ ਰਾਜਗੱਦੀ ਤੇ ਯੋਗ ਹੋ ਚੁੱਕਿਆ ਸੀ, ਪਰ ਰਾਜਗੱਦੀ ਦਾ ਮੋਹ ਰਾਜੇ ਲਈ ਇੰਨਾ ਜ਼ਿਆਦਾ ਸੀ ਕਿ ਉਹ ਰਾਜਗੱਦੀ ਰਾਜਕੁਮਾਰ ਨੂੰ ਸੌਂਪਣਾ ਨਹੀਂ ਸੀ ਚਾਹੁੰਦਾ। ਇੱਕ ਵਾਰ ਰਾਜੇ ਨੇ ਆਪਣੇ ਦਰਬਾਰ ਵਿੱਚ ਬਹੁਤ ਵੱਡਾ ਸਮਾਗਮ ਕਰਨ ਦੀ ਸੋਚੀ ਤੇ ਇਸ ਸਮਾਗਮ ਵਿੱਚ ਉਹਨੇ ਆਸ-ਪਾਸ ਦੇ ਸਾਰੇ ਰਾਜਿਆਂ ਨੂੰ ਬੁਲਾਇਆ ਤੇ ਨਾਲ ਹੀ ਆਪਣੇ ਰਾਜਗੁਰੂ ਨੂੰ ਵੀ ਸੱਦਿਆ। ਸਮਾਗਮ ਨੂੰ ਦਿਲਚਸਪ ਤੇ ਮਨੋਰੰਜਨ ਬਣਾਉਣ ਲਈ ਉਸਨੇ ਆਪਣੇ ਰਾਜ ਦੇ ਸਭ ਤੋਂ ਪ੍ਰਸਿੱਧ ਗਵੱਈਏ ਯਾਨੀ ਸੂਫੀ ਗਾਇਕ ਨੂੰ ਸੱਦਿਆ। ਰਾਜੇ ਨੇ ਆਪਣੇ ਰਾਜਗੁਰੂ ਨੂੰ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਤਾਂ ਜੋ ਸੂਫੀ ਗਾਇਕ ਦੇ ਪ੍ਰੋਗਰਾਮ ਤੋਂ ਬਾਅਦ ਉਹ ਉਸ ਨੂੰ ਪੁਰਸਕਾਰ ਵਜੋਂ, ਇਨਾਮ ਵਜੋਂ ਦੇ ਸਕਣ। ਸੂਫੀ ਗਾਇਕ ਨੇ ਆਪਣੀ ਮਹਿਫਿਲ ਸਜਾਈ ਤੇ ਰਾਤ ਭਰ ਉਹ ਮਹਿਫਿਲ ਚੱਲਦੀ ਰਹੀ। ਉਸ ਦੀ ਮਹਿਫਿਲ ਵਿੱਚ ਸਾਰੇ ਹੀ ਲੋਕ ਉਸ ਸੂਫੀ ਗਾਣਿਆਂ 'ਤੇ ਝੂਮ ਰਹੇ ਸਨ, ਮਸਤ ਸਨ। ਸਵੇਰ ਹੋਣ ਵਾਲੀ ਸੀ। ਸੂਫੀ ਗਾਇਕ ਨੇ ਵੇਖਿਆ ਕਿ ਉਸ ਦਾ ਤਬਲੇ ਵਾਲਾ ਨੀਂਦ ਵਿੱਚ ਊਂਘ ਰਿਹਾ ਹੈ। ਉਸ ਨੂੰ ਨੀਂਦ ਦੀਆਂ ਝਪਕੀਆਂ ਆ ਰਹੀਆਂ ਹਨ ਤੇ ਉਸ ਨਾਲ ਤਬਲੇ ਦੀ ਆਵਾਜ਼ ਮੱਧਮ ਪੈ ਰਹੀ ਹੈ ਤੇ ਉਸ ਤਬਲੇ ਦੀ ਆਵਾਜ਼ ਨਾਲ ਉਸ ਦੇ ਸੂਫੀ ਗਾਣੇ ਵੀ ਮੱਧਮ ਪੈ ਰਹੇ ਹਨ, ਉਹਨਾਂ ਦਾ ਸੁਰ ਵੀ ਥੱਲੇ ਹੁੰਦਾ ਜਾ ਰਿਹਾ ਹੈ। ਤੇ ਉਹ ਸੂਫੀ ਗਾਇਕ ਨੇ ਆਪਣੇ ਤਬਲੇ ਵਾਲੇ ਨੂੰ ਜਗਾਉਣ ਲਈ ਇੱਕ ਕਹਾਵਤ ਬੋਲੀ। ਉਹ ਕਹਿਣ ਲੱਗਾ, ਬਹੁਤੀ ਲੰਘ ਗਈ, ਥੋੜ੍ਹੀ ਰਹਿ ਗਈ, ਪਲ ਪਲ ਘਟਦੀ ਜਾਏ, ਇੱਕ ਪਲ ਦੇ ਕਰਕੇ ਵੇਖੀ ਕਲੰਕ ਨਾ ਲੱਗ ਜਾਏ। ਜਦ ਇਹ ਕਹਾਵਤ ਸਾਰਿਆਂ ਨੇ ਸੁਣੀ ਤਾਂ ਸਾਰੇ ਹੀ ਚੇਤੰਨ ਹੋ ਗਏ। ਸਾਰੇ ਲੋਕਾਂ ਨੇ ਇਸ ਕਹਾਵਤ ਦਾ ਮਤਲਬ ਆਪਣੀ ਆਪਣੀ ਸੋਚ ਮੁਤਾਬਕ ਕੱਢਿਆ ਤੇ ਉਹ ਸੂਫੀ ਗਾਇਕ ਦੀ ਪ੍ਰਸ਼ੰਸਾ ਕਰਨ ਲੱਗ ਪਏ। ਸੂਫੀ ਗਾਇਕ ਦੇ ਇਸ ਕਹਾਵਤ ਨੇ ਤਬਲੇ ਵਾਲੇ ਨੂੰ ਨੀਂਦ 'ਚੋਂ ਜਗਾ ਦਿੱਤਾ। ਉਸਨੇ ਫਿਰ ਆਪਣੇ ਤਬਲੇ ਦੀ ਤਾਲ ਸਾਂਭ ਲਈ ਤੇ ਉਸ ਦੀ ਸੁਰ ਫਿਰ ਇਕਸਾਰ ਕਰ ਦਿੱਤੀ ਤੇ ਗਾਇਕ ਨੇ ਆਪਣੇ ਗੀਤਾਂ ਦੀ ਸੁਰ ਸੰਭਾਲ ਲਈ। ਪਰ ਉਸ ਪ੍ਰਸ਼ੰਸਾ ਕਰਕੇ ਉਹ ਸੂਫੀ ਗਾਇਕ ਨੇ ਫਿਰ ਉਹ ਕਹਾਵਤ ਕਹੀ, ਬਹੁਤੀ ਲੰਘ ਗਈ, ਥੋੜ੍ਹੀ ਰਹਿ ਗਈ, ਪਲ ਪਲ ਘਟਦੀ ਜਾਏ, ਇੱਕ ਪਲ ਦੇ ਕਾਰਨ ਵੇਖੀ ਕਲੰਕ ਨਾ ਲੱਗ ਜਾਵੇ। ਜਦ ਦੂਜੀ ਵਾਰ ਸੂਫੀ ਗਾਇਕ ਨੇ ਇਹ ਕਹਾਵਤ ਕਹੀ ਤਾਂ ਰਾਜੇ ਦੇ ਰਾਜਗੁਰੂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਆਪਣੀਆਂ ਸਾਰੀਆਂ ਸੋਨੇ ਦੀਆਂ ਮੋਹਰਾਂ ਸੂਫੀ ਗਾਇਕ ਨੂੰ ਦੇ ਦਿੱਤੀਆਂ। ਸੂਫੀ ਗਾਇਕ ਨੇ ਫਿਰ ਉਹ ਕਹਾਵਤ ਬੋਲੀ, ਬਹੁਤੀ ਲੰਘ ਗਈ, ਥੋੜ੍ਹੀ ਰਹਿ ਗਈ, ਪਲ ਪਲ ਘਟਦੀ ਜਾਵੇ, ਇੱਕ ਪਲ ਦੇ ਕਾਰਨ ਵੇਖੀ ਕਲੰਕ ਨਾ ਲੱਗ ਜਾਵੇ। ਜਦ ਸੂਫੀ ਗਾਇਕ ਨੇ ਫਿਰ ਇਹ ਕਹਾਵਤ ਕਹੀ ਤਾਂ ਰਾਜਕੁਮਾਰ ਨੇ ਆਪਣਾ ਮੁਕਟ ਉਤਾਰ ਕੇ ਉਹ ਸੂਫੀ ਗਾਇਕ ਨੂੰ ਦੇ ਦਿੱਤਾ।
ਸੂਫੀ ਗਾਇਕ ਨੇ ਫਿਰ ਉਹ ਕਹਾਵਤ ਬੋਲੀ। ਇਸ ਵਾਰ ਰਾਜਕੁਮਾਰੀ ਨੇ ਆਪਣਾ ਕੀਮਤੀ ਹੀਰਿਆਂ ਦਾ ਹਾਰ ਲਾਹ ਕੇ ਸੂਫੀ ਗਾਇਕ ਨੂੰ ਦੇ ਦਿੱਤਾ ਤੇ ਹੁਣ ਸੂਫੀ ਗਾਇਕ ਵਾਰ-ਵਾਰ ਉਹ ਕਹਾਵਤ ਬੋਲੀ ਜਾ ਰਿਹਾ ਸੀ। ਰਾਜੇ ਨੇ ਵੀ ਬਹੁਤ ਸਾਰਾ ਇਨਾਮ ਦਿੱਤਾ, ਪਰ ਅੰਤ ਰਾਜਾ ਖਿਝ ਗਿਆ। ਰਾਜਾ ਕਹਿਣ ਲੱਗਾ, ਬਸ ਕਰ ਆਪਣੀ ਗਾਇਕੀ, ਬੰਦ ਕਰ ਆਪਣਾ ਗਾਣਾ ਵਾਣਾ। ਇੱਕ ਮਾਮੂਲੀ ਸੂਫੀ ਗਾਇਕ ਸਾਰੀ ਸਭਾ ਲੁੱਟ ਕੇ ਲੈ ਜਾਵੇਗਾ। ਰਾਜੇ ਦੀ ਗੱਲ ਸੁਣ ਕੇ ਸੂਫੀ ਗਾਇਕ ਨੇ ਆਪਣਾ ਗਾਣਾ ਬੰਦ ਕਰ ਦਿੱਤਾ, ਪਰ ਜਦ ਰਾਜਗੁਰੂ ਦੇ ਕੰਨਾਂ ਵਿੱਚ ਰਾਜੇ ਦੀ ਗੱਲ ਪਈ ਤਾਂ ਉੱਠ ਕੇ ਖਲੋ ਗਿਆ। ਉਸ ਦੀਆਂ ਅੱਖਾਂ ਵਿੱਚ ਪਾਣੀ ਸੀ। ਕਹਿਣ ਲੱਗਾ, ਰਾਜਨ, ਇਹ ਸੂਫੀ ਗਾਇਕ ਕੋਈ ਮਾਮੂਲੀ ਗਾਇਕ ਨਹੀਂ ਹੈ। ਇਸ ਨੇ ਅੱਜ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਜਦੋਂ ਇਸ ਨੇ ਕਹਾਵਤ ਬੋਲੀ ਤਾਂ ਮੈਨੂੰ ਲੱਗਾ ਮੈਂ ਸਾਰੀ ਉਮਰ ਭਜਨ ਬੰਦਗੀ ਕੀਤੀ, ਤਪੱਸਿਆ ਕੀਤੀ, ਸਾਧਨਾ ਕੀਤੀ ਤੇ ਹੁਣ ਜ਼ਿੰਦਗੀ ਦੇ ਅਖੀਰ ਵਿੱਚ ਬਚੇ ਕੁਝ ਸਾਹਾਂ ਵਿੱਚ ਮੈਂ ਇਸ ਦੇ ਗਾਣਿਆਂ ਵਿੱਚ ਇੰਨਾ ਮਸਤ ਹੋ ਗਿਆ, ਇੰਨਾ ਮਗਨ ਹੋ ਗਿਆ ਕਿ ਮੈਨੂੰ ਸੁਰਤ ਹੀ ਨਾ ਰਹੀ ਕਿ ਮੈਂ ਕੀ ਵੇਖ ਰਿਹਾ ਹਾਂ। ਜੇ ਕਹਾਵਤ ਨਾ ਬੋਲਦਾ ਤੇ ਅੱਜ ਮੇਰੀ ਸਾਰੀ ਉਮਰ ਦੀ ਕੀਤੀ ਤਪੱਸਿਆ ਸਾਧਨਾ ਇੱਕ ਪਲ ਵਿੱਚ ਗਰਕ ਹੋ ਜਾਣੀ ਸੀ, ਮਿਟ ਜਾਣੀ ਸੀ। ਇਸ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਫਿਰ ਰਾਜਕੁਮਾਰ ਕਹਿਣ ਲੱਗਾ, ਪਿਤਾ ਜੀ, ਤੁਸੀਂ ਮੈਨੂੰ ਗੱਦੀ ਨਹੀਂ ਸੀ ਸੌਂਪਣਾ ਚਾਹੁੰਦੇ ਤੇ ਮੈਂ ਆਪਣੇ ਸੈਨਿਕਾਂ ਨਾਲ ਮਿਲ ਕੇ ਇਹ ਸੋਚਿਆ ਸੀ ਕਿ ਮੈਂ ਤੁਹਾਡੀ ਹੱਤਿਆ ਕਰ ਦੇਵਾਂਗਾ, ਮੈਂ ਗੱਦੀ ਦਾ ਵਾਰਸ ਬਣਾਂਗਾ। ਪਰ ਇਸ ਦੀ ਕਹਾਵਤ ਨੇ ਮੈਨੂੰ ਜਗਾ ਦਿੱਤਾ। ਮੈਨੂੰ ਲੱਗਾ ਅੱਜ ਨਹੀਂ ਤੇ ਕੱਲ੍ਹ ਇਹ ਰਾਜਗੱਦੀ ਮੈਨੂੰ ਹੀ ਮਿਲਣ ਵਾਲੀ ਹੈ, ਫਿਰ ਕਿਉਂ ਮੈਂ ਆਪਣੇ ਪਿਤਾ ਦੀ ਹੱਤਿਆ ਦਾ ਕਲੰਕ ਆਪਣੇ ਸਿਰ 'ਤੇ ਲਵਾਂ। ਇਸ ਦੀ ਕਹਾਵਤ ਨਾਲ ਮੇਰੀ ਜ਼ਮੀਰ ਜਾਗ ਪਈ। ਫਿਰ ਰਾਜਕੁਮਾਰੀ ਕਹਿਣ ਲੱਗੀ, ਪਿਤਾ ਜੀ, ਤੁਸੀਂ ਮੇਰਾ ਵਿਆਹ ਨਹੀਂ ਸੀ ਕਰਨਾ ਚਾਹੁੰਦੇ। ਮੈਂ ਅੱਜ ਰਾਤ ਮਹਾਵਤ ਨਾਲ ਭੱਜਣ ਵਾਲੀ ਸੀ। ਮੈਂ ਸੋਚਿਆ ਸੀ ਤੁਸੀਂ ਸਮਾਗਮ ਵਿੱਚ ਮਸਤ ਹੋਵੋਗੇ, ਮੈਂ ਉਸ ਮਹਾਵਤ ਨਾਲ ਭੱਜ ਜਾਵਾਂਗੀ, ਵਿਆਹ ਕਰਵਾ ਲਵਾਂਗੀ। ਪਰ ਇਸ ਦੀ ਕਹਾਵਤ ਨੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਕੱਢ ਦਿੱਤੀ। ਮੈਂ ਸੋਚਿਆ ਅੱਜ ਨਹੀਂ ਤੇ ਕੱਲ੍ਹ ਮੇਰਾ ਵਿਆਹ ਹੋ ਹੀ ਜਾਵੇਗਾ, ਫਿਰ ਮੈਂ ਕਿਉਂ ਆਪਣੇ ਪਿਤਾ ਨੂੰ ਕਲੰਕਿਤ ਕਰਾਂ, ਫਿਰ ਮੈਂ ਕਿਉਂ ਆਪਣੇ ਪਿਤਾ ਦੀ ਇੱਜ਼ਤ ਖਰਾਬ ਕਰਾਂ, ਕਿਉਂ ਆਪਣੀ ਜ਼ਿੰਦਗੀ ਬਰਬਾਦ ਕਰਾਂ, ਕਿਉਂ ਕਰ ਰਹੀ ਹਾਂ ਸਭ, ਅੱਜ ਨਹੀਂ ਤੇ ਕੱਲ੍ਹ ਮੇਰਾ ਵਿਆਹ ਹੋ ਹੀ ਜਾਵੇਗਾ। ਹੁਣ ਰਾਜੇ ਨੂੰ ਸਮਝ ਆ ਚੁੱਕੀ ਸੀ ਕਿ ਇਸ ਕਹਾਵਤ ਦਾ ਮਤਲਬ ਕੀ ਸੀ। ਰਾਜੇ ਨੇ ਉਸੇ ਸਭਾ ਵਿੱਚ ਰਾਜਕੁਮਾਰ ਨੂੰ ਰਾਜ ਤਿਲਕ ਲਾਉਣ ਦਾ ਐਲਾਨ ਕਰ ਦਿੱਤਾ ਤੇ ਫਿਰ ਰਾਜਕੁਮਾਰੀ ਨੂੰ ਕਿਹਾ, ਮੈਂ ਤੇਰੇ ਲਈ ਛੇਤੀ ਹੀ ਯੋਗ ਵਰ ਦੇਖ ਕੇ ਤੇਰਾ ਵਿਆਹ ਕਰ ਦੇਵਾਂਗਾ। ਇਹ ਸਭ ਕੁਝ ਉਹ ਸੂਫੀ ਗਾਇਕ ਵੀ ਵੇਖ ਰਿਹਾ ਸੀ। ਉਹ ਸੋਚਣ ਲੱਗਾ, ਮੇਰੀ ਕਹਾਵਤ ਨਾਲ ਇਹਨਾਂ 'ਤੇ ਇੰਨਾ ਅਸਰ ਹੋਇਆ, ਮੈਂ ਤਾਂ ਇਹਨਾਂ ਦੀ ਪ੍ਰਸ਼ੰਸਾ ਦੇ ਲਾਲਚ ਵਸ, ਇਨਾਮਾਂ ਦੇ ਲਾਲਚ ਵਸ ਉਹ ਕਹਾਵਤ ਪੜ੍ਹ ਰਿਹਾ ਸਾਂ ਤੇ ਮੈਂ ਕੀ ਕਰ ਰਿਹਾ ਹਾਂ, ਸਾਰੀ ਉਮਰ ਸੂਫੀ ਗਾਇਕ ਸੂਫੀ ਕਲਾਮ ਪੜ੍ਹੇ, ਮੇਰੇ ਉੱਤੇ ਜਰਾ ਜਿੰਨਾ ਵੀ ਅਸਰ ਨਹੀਂ। ਉਸਨੇ ਉਸੇ ਵੇਲੇ ਗਾਇਕ ਹੋਣਾ ਤਿਆਗ ਕੇ ਪਰਮਾਤਮਾ ਦੇ ਸਿਮਰਨ ਦਾ ਰਸਤਾ ਚੁਣ ਲਿਆ।
ਸੋ ਇਸ ਕਹਾਣੀ ਦਾ ਮਤਲਬ ਇਹ ਹੈ ਕਿ ਜ਼ਿੰਦਗੀ ਵਿੱਚ ਕਈ ਵਾਰੀ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਹਨ, ਬੜੇ ਔਖੇ ਰਾਹ ਆਉਂਦੇ ਹਨ, ਪਰ ਕਈ ਵਾਰ ਅਸੀਂ ਉਹਨਾਂ ਔਖੇ ਰਾਹਾਂ 'ਤੇ ਚੱਲ ਕੇ ਬਿਲਕੁਲ ਮੰਜ਼ਿਲ ਦੇ ਕਰੀਬ ਹੁੰਦੇ ਹਾਂ, ਪਰ ਸਾਡਾ ਸਬਰ ਟੁੱਟ ਜਾਂਦਾ ਹੈ, ਹੌਸਲਾ ਹਾਰ ਜਾਂਦੇ ਹਾਂ ਅਤੇ ਫਿਰ ਕੋਈ ਗਲਤ ਫੈਸਲਾ ਲੈ ਲੈਂਦੇ ਹਾਂ। ਇਸ ਲਈ ਕਦੇ ਵੀ ਤੁਹਾਨੂੰ ਲੱਗੇ ਕਿ ਜ਼ਿੰਦਗੀ ਵਿੱਚ ਤੁਸੀਂ ਬਹੁਤ ਜ਼ਿਆਦਾ ਥੱਕ ਗਏ ਹੋ, ਤੁਹਾਡਾ ਸਬਰ ਟੁੱਟਦਾ ਜਾ ਰਿਹਾ ਹੈ, ਤਾਂ ਇਹ ਕਹਾਵਤ ਪੜ੍ਹ ਲੈਣੀ: ਬਹੁਤੀ ਲੰਘ ਗਈ, ਥੋੜ੍ਹੀ ਰਹਿ ਗਈ, ਪਲ ਪਲ ਘਟਦੀ ਜਾਵੇ, ਇੱਕ ਪਲ ਦੇ ਕਾਰਨ ਵੇਖੀ ਕਲੰਕ ਨਾ ਲੱਗ ਜਾਵੇ। ਕਹਿੰਦੇ ਨੇ ਕਿਸ਼ਤੀਆਂ ਅਕਸਰ ਹੀ ਕਿਨਾਰੇ 'ਤੇ ਡੁੱਬਦੀਆਂ ਹਨ ਅਤੇ ਇਹ ਗੱਲ ਸੱਚੀ ਹੈ। ਸੋ ਕਦੀ ਵੀ ਹਿੰਮਤ ਨਾ ਹਾਰੋ, ਆਪਣੇ ਸਬਰ ਨੂੰ ਟੁੱਟਣ ਨਾ ਦਿਓ। ਸਬਰ ਸੰਤੋਖ ਇੱਕ ਇਹੋ ਜਿਹਾ ਗੁਣ ਹੈ ਜੋ ਪਰਮਾਤਮਾ ਨੂੰ ਬਹੁਤ ਚੰਗਾ ਲੱਗਦਾ ਹੈ। ਗੁਰੂ ਸਾਹਿਬ ਨੇ ਵੀ ਸਬਰ ਸੰਤੋਖ ਵਿੱਚ ਰਹਿਣ ਦੀ ਸਿੱਖਿਆ ਦਿੱਤੀ ਹੈ। ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਸਬਰ ਮਨੁੱਖ ਨੂੰ ਰੱਬ ਦੇ ਨੇੜੇ ਲੈ ਕੇ ਆਉਂਦਾ ਹੈ। ਸਬਰ ਸੰਤੋਖ ਮਨ ਨੂੰ ਸ਼ਾਂਤ ਰੱਖਦਾ ਹੈ। ਤਵੇ 'ਤੇ ਪਈ ਅਖੀਰਲੀ ਰੋਟੀ ਸਭ ਤੋਂ ਜ਼ਿਆਦਾ ਸਵਾਦ ਹੁੰਦੀ ਹੈ, ਕਿਉਂਕਿ ਰੋਟੀ ਪਾਉਣ ਤੋਂ ਬਾਅਦ ਅੱਗ ਬੰਦ ਕਰ ਦਿੱਤੀ ਜਾਂਦੀ ਹੈ ਅਤੇ ਰੋਟੀ ਹਲਕੇ ਸੇਕ 'ਤੇ ਹੌਲੀ ਹੌਲੀ ਬਣਦੀ ਹੈ। ਇਸ ਤਰ੍ਹਾਂ ਸਬਰ ਅਤੇ ਸੰਤੋਖ ਜ਼ਿੰਦਗੀ ਵਿੱਚ ਰੱਖੋ ਤਾਂ ਜ਼ਿੰਦਗੀ ਮਿੱਠੀ ਅਤੇ ਖੁਸ਼ਹਾਲ ਬਣ ਜਾਂਦੀ ਹੈ। ਧੰਨਵਾਦ ਜੀ। Waheguru ji ਕਾ khalsa, waheguru ਜੀ ਕੀ ਫਤਿਹ।